ਭੂਤ ਦੇ ਪਿਆਰ 'ਚ ਪਾਗਲ ਹੋ ਗਈ ਇਹ ਔਰਤ, ਕਹਿੰਦੀ ਅਸੀਂ ਸਾਲਾਂ ਤੋਂ ਰਿਲੇਸ਼ਨਸ਼ਿਪ 'ਚ ਹਾਂ। ਔਰਤ ਭੂਤ ਨੂੰ ਪਿਆਰ ਨਾਲ ਕਹਿੰਦੀ ਹੈ ਰੂਪਰਟ। ਔਰਤ ਦਾ ਦਾਅਵਾ, ਭੂਤ ਨਾਲ ਜਾਂਦੀ ਹੈ ਕੈਫੇ। ਸੁਣੋ ਔਰਤ ਦੀ ਅਜੀਬੋ ਗਰੀਬ ਪਿਆਰ ਦੀ ਕਹਾਣੀ। ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਸਾਡੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚੋਂ ਬਹੁਤ ਸਾਰੀਆਂ ਅਜਿਹੀਆਂ ਕਹਾਣੀਆਂ ਸਾਨੂੰ ਸੁਣਨ ਨੂੰ ਜਾਂ ਪੜ੍ਹਨ ਨੂੰ ਮਿਲ ਜਾਂਦੀਆਂ ਨੇ ਜਿਸ ਦੇ ਉੱਪਰ ਵਿਸ਼ਵਾਸ ਕਰਨਾ ਸਾਡੇ ਲਈ ਔਖਾ ਹੁੰਦਾ ਹੈ ਤੇ ਇੱਕ ਵਾਰੀ ਤਾਂ ਅਸੀਂ ਹੈਰਾਨ ਵੀ ਹੋ ਜਾਂਦੇ ਹਾਂ ਕਿ ਅਜਿਹਾ ਹੋ ਕਿਵੇਂ ਸਕਦਾ ਹੈ। ਤੇ ਅਜਿਹੀ ਇੱਕ ਸਟੋਰੀ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੀ ਹਾਂ ਜੋ ਕਿ ਸੋਸ਼ਲ ਮੀਡੀਆ ਤੇ ਖੂਬ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਕ ਔਰਤ ਜਿਸ ਨੂੰ ਪਿਆਰ ਹੁੰਦਾ ਹੈ ਇੱਕ ਭੂਤ ਦੇ ਨਾਲ। ਔਰਤ ਇਹ ਕਹਿ ਰਹੀ ਹੈ ਕਿ ਮੈਂ ਕਾਫੀ ਸਾਲਾਂ ਤੋਂ ਇਸ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆ ਤੇ ਪਿਛਲੇ ਜਨਮ ਤੋਂ ਹੀ ਅਸੀਂ ਨਾਲ ਆ। ਜੀ ਹਾਂ, ਕੀ ਹੈ ਪੂਰੀ ਕਹਾਣੀ ਤੇ ਕਹਾਣੀ ਸੁਣ ਕੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਅਮਰੀਕਾ ਦੇ ਨਾਰਥ ਕੈਰੋਲੀਨਾ ਦੀ ਇੱਕ ਔਰਤ ਆਪਣੇ ਅਜੀਬੋ-ਗਰੀਬ ਦਾਅਵਿਆਂ ਦੇ ਕਾਰਨ ਸੋਸ਼ਲ ਮੀਡੀਆ ਤੇ ਕਾਫੀ ਸੁਰਖੀਆਂ ਬਟੋਰ ਰਹੀ ਹੈ। ਔਰਤ ਦਾ ਕਹਿਣਾ ਹੈ ਕਿ ਉਹ ਇੱਕ ਭੂਤ ਦੇ ਨਾਲ ਰਿਸ਼ਤੇ ਦੇ ਵਿੱਚ ਹੈ ਜਿਸ ਦੀ ਸੈਂਕੜੇ ਸਾਲ ਪਹਿਲਾਂ ਮੌਤ ਹੋ ਗਈ ਸੀ। ਔਰਤ ਦੀ ਅਨੋਖੀ ਪ੍ਰੇਮ ਕਹਾਣੀ ਸੁਣ ਕੇ ਲੋਕ ਦੰਗ ਰਹਿ ਜਾਂਦੇ ਨੇ। ਜੀ ਹਾਂ, ਇੱਕ ਅਮਰੀਕੀ ਮਹਿਲਾ ਨੇ ਅਜਿਹਾ ਅਜੀਬੋ-ਗਰੀਬ ਦਾਅਵਾ ਕੀਤਾ ਹੈ। ਇਸ 33 ਸਾਲਾ ਔਰਤ ਦਾ ਕਹਿਣਾ ਹੈ ਕਿ ਉਹ ਕਈ ਸਾਲਾਂ ਤੋਂ ਭੂਤ ਦੇ ਨਾਲ ਸੰਬੰਧ ਰੱਖਦੀ ਹੈ ਅਤੇ ਉਸ ਨੂੰ ਦਿਲੋਂ ਪਿਆਰ ਵੀ ਕਰਦੀ ਹੈ। ਔਰਤ ਉਸ ਨੂੰ ਪਿਆਰ ਦੇ ਨਾਲ ਰੂਪਰਟ ਕਹਿ ਕੇ ਬੁਲਾਉਂਦੀ ਹੈ। ਡੇਲੀ ਸਟਾਰ ਦੀ ਰਿਪੋਰਟ ਦੇ ਮੁਤਾਬਕ ਵਿਲਮਿੰਗਟਨ, ਨਾਰਥ ਕੈਰੋਲੀਨਾ ਦੀ ਰਿਬੇਕਾ ਕਾਰਮਾਈਕਲ ਲੰਮੇ ਸਮੇਂ ਤੋਂ ਇੱਕ ਔਰਤ ਦੇ ਨਾਲ-ਨਾਲ ਭੂਤ ਦੇ ਨਾਲ ਵੀ ਸੰਬੰਧਾਂ ਦੇ ਵਿੱਚ ਹੈ। ਉਹ ਕਹਿੰਦੀ ਹੈ ਕਿ ਇਹ ਇੱਕ ਵੈਲਿਸ਼ ਸਿਪਾਹੀ ਦੀ ਆਤਮਾ ਹੈ ਜੋ ਸੈਂਕੜੇ ਸਾਲ ਪਹਿਲਾਂ ਮਰ ਗਿਆ ਸੀ। ਤੁਹਾਨੂੰ ਦੱਸ ਦਈਏ, ਇੱਕ ਪੋਡਕਾਸਟ ਦੇ ਵਿੱਚ ਗੱਲਬਾਤ ਦੌਰਾਨ ਰਿਬੇਕਾ ਨੇ ਦੱਸਿਆ ਹੈ ਕਿ ਉਹ ਆਪਣੇ ਭੂਤ ਪ੍ਰੇਮੀ ਨੂੰ ਕਿਵੇਂ ਮਿਲੀ। ਉਸ ਨੇ ਇਸ ਮੁਤਲਕ ਕਿਹਾ ਕਿ ਮੈਂ ਇੱਕ ਰਾਤ ਸੜਕ ਤੇ ਇਕੱਲੀ ਸੀ, ਪਰ ਫਿਰ ਵੀ ਮੈਨੂੰ ਮਹਿਸੂਸ ਹੋਇਆ ਕਿ ਕੋਈ ਮੇਰੇ ਆਸ-ਪਾਸ ਹੈ। ਇੰਜ ਲੱਗਿਆ ਜਿਵੇਂ ਕੋਈ ਬੁਲਾ ਰਿਹਾ ਹੋਵੇ। ਔਰਤ ਦੇ ਮੁਤਾਬਕ ਉਦੋਂ ਲਾਲ ਕੋਟ ਦੇ ਵਿੱਚ ਇੱਕ ਵਿਅਕਤੀ ਉਸ ਕੋਲ ਆਇਆ ਅਤੇ ਪੁੱਛਿਆ ਕਿ ਜੇਕਰ ਉਹ ਇਕੱਲੀ ਹੈ ਅਤੇ ਡਰੀ ਹੋਈ ਹੈ ਤਾਂ ਉਹ ਉਸ ਦੇ ਨਾਲ ਉਸ ਦੇ ਘਰ ਜਾਣ ਲਈ ਤਿਆਰ ਹੈ।
ਅਚਾਨਕ ਰਬੇਕਾ ਕਿਸੇ ਅਜਨਬੀ ਤੋਂ ਅਜਿਹੀਆਂ ਗੱਲਾਂ ਸੁਣ ਕੇ ਪਹਿਲਾਂ ਤਾਂ ਡਰ ਗਈ, ਫਿਰ ਉਸ ਦੇ ਨਾਲ ਜਾਣ ਦੇ ਲਈ ਤਿਆਰ ਹੋ ਗਈ। ਰਬੇਕਾ ਦਾ ਕਹਿਣਾ ਹੈ ਕਿ ਲਾਲ ਕੋਟ ਵਾਲਾ ਵਿਅਕਤੀ ਕੋਈ ਹੋਰ ਨਹੀਂ ਸਗੋਂ ਵੈਲਿਸ਼ ਸਿਪਾਹੀ ਦਾ ਭੂਤ ਸੀ। ਉਸਨੇ ਕਿਹਾ, ਸ਼ੁਰੂ ਦੇ ਵਿੱਚ ਮੈਨੂੰ ਉਸ ਦੇ ਵਿੱਚ ਕੋਈ ਇੰਟਰਸਟ ਨਹੀਂ ਸੀ, ਪਰ ਮੈਨੂੰ ਪਤਾ ਨਹੀਂ ਲੱਗਿਆ ਕਿ ਮੈਂ ਕਦੋਂ ਉਹਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆ ਗਈ। ਪੇਸ਼ੇ ਤੋਂ ਗਾਈਡਰ ਰਬੇਕਾ ਨੇ ਦੱਸਿਆ ਕਿ ਭੂਤ ਰੂਪਰਟ ਦੇ ਨਾਲ ਸੰਬੰਧ ਉਸ ਦੇ ਪਿਛਲੇ ਜੀਵਨ ਦੇ ਨਾਲ ਜੁੜਿਆ ਹੋਇਆ ਹੈ। ਰਿਬੇਕਾ ਮੁਤਾਬਕ ਦੋਵੇਂ ਆਪਣੇ ਪਿਛਲੇ ਜਨਮ ਦੇ ਵਿੱਚ ਵਿਆਹੇ ਹੋਏ ਸਨ ਤੇ ਇੱਥੇ ਅਜੀਬ ਗੱਲ ਇਹ ਹੈ ਕਿ ਰਿਬੇਕਾ ਨੇ ਇਹ ਦਾਅਵਾ ਕੀਤਾ ਹੈ ਕਿ ਇਹ ਗੱਲ ਉਸ ਦੇ ਪ੍ਰੇਮੀ ਰੂਪਰਟ ਨੇ ਉਸ ਨੂੰ ਦੱਸੀ ਹੈ। ਰਿਬੇਕਾ ਦਾ ਕਹਿਣਾ ਹੈ ਕਿ ਸਾਲ 1781 ਦੇ ਵਿੱਚ ਰੂਪਰਟ ਨਾਰਥ ਕੈਰੋਲੀਨਾ ਦੇ ਵਿੱਚ 82ਵੀਂ ਰੈਜੀਮੈਂਟ ਦੇ ਹਿੱਸੇ ਵਜੋਂ ਤਾਇਨਾਤ ਸੀ। ਅੱਗੇ ਉਸਨੇ ਇਹ ਵੀ ਦਾਅਵਾ ਕੀਤਾ ਕਿ ਇਸ ਦੀ ਪੁਸ਼ਟੀ ਕਰਨ ਦੇ ਲਈ ਉਸਨੇ ਹਿਪਨੋਟਿਸਟ ਅਤੇ ਮਾਨਸਿਕ ਮਾਧਿਅਮਾਂ ਦੀ ਮਦਦ ਵੀ ਲਈ ਹੈ। ਕਥਿਤ ਭੂਤ ਨੇ ਰਿਬੇਕਾ ਨੂੰ ਦੱਸਿਆ ਹੈ ਕਿ ਉਹ ਉਦੋਂ ਵਿਲਮਿੰਗਟਨ ਨੇੜੇ ਇੱਕ ਪਰਿਵਾਰ ਦੇ ਨਾਲ ਰਹਿ ਰਿਹਾ ਸੀ। ਇਸ ਦੌਰਾਨ ਉਸ ਦੀ ਆਪਣੀ ਬੇਟੀ ਮਰੀਅਮ ਦੇ ਨਾਲ ਦੋਸਤੀ ਹੋ ਗਈ, ਫਿਰ ਦੋਵਾਂ ਨੇ ਵਿਆਹ ਕਰਵਾ ਲਿਆ। ਰੂਪਰਟ ਦਾ ਕਹਿਣਾ ਹੈ ਕਿ ਉਹ ਮਰੀਅਮ ਦੀ ਮੌਤ ਤੋਂ ਬਾਅਦ ਵੀ ਹਮੇਸ਼ਾ ਉਸ ਨੂੰ ਲੱਭਦਾ ਰਿਹਾ, ਪਰ ਰੂਪਰਟ ਨੇ ਮਰੀਅਮ ਦੀ ਆਤਮਾ ਨੂੰ ਰਿਬੇਕਾ ਦੇ ਵਿੱਚ ਪਾਇਆ। ਔਰਤ ਦਾ ਕਹਿਣਾ ਇਹ ਵੀ ਹੈ ਕਿ ਰੂਪਰਟ ਉਸ ਸਮੇਂ ਤੱਕ ਉਸ ਦਾ ਇੰਤਜ਼ਾਰ ਕਰਦਾ ਰਹੇਗਾ ਜਦੋਂ ਤੱਕ ਉਹ ਇਸ ਦੁਨੀਆ ਨੂੰ ਅਲਵਿਦਾ ਨਹੀਂ ਕਹਿ ਦਿੰਦੀ। ਵਰਤਮਾਨ ਦੇ ਵਿੱਚ ਰੂਪਰਟ ਇੱਕ ਭੂਤ ਦੇ ਰੂਪ ਦੇ ਵਿੱਚ ਉਸ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰ ਰਿਹਾ ਹੈ। ਦੋਵੇਂ ਕੈਫੇ ਦੇ ਵਿੱਚ ਇਕੱਠੇ ਸੈਰ ਕਰਦੇ ਹਨ, ਕੌਫੀ ਦਾ ਆਨੰਦ ਵੀ ਲੈਂਦੇ ਹਨ। ਤਾਂ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਸਟੋਰੀ? ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਸਾਨੂੰ ਰਾਏ ਜ਼ਰੂਰ ਦੇ ਸਕਦੇ ਹੋ। ਇਹ ਸਟੋਰੀ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਇਸ ਕਰਕੇ ਸਾਡੇ ਲਈ ਇਹ ਲਾਜ਼ਮੀ ਸੀ ਕਿ ਅਸੀਂ ਇਹ ਸਟੋਰੀ ਤੁਹਾਡੇ ਤੱਕ ਜ਼ਰੂਰ ਪਹੁੰਚਾਈਏ। ਅਜਿਹੀਆਂ ਹੋਰ ਦਿਲਚਸਪ ਤੇ ਇਨਫੋਰਮੇਟਿਵ ਇਨਫੋਰਮੇਸ਼ਨ ਦੇ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ।